ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੱਕ ਪਹੁੰਚ ਸਕੇ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਘਰ ਤੋਂ ਹੀ ਤੁਹਾਡੇ ਲਈ ਤੋਕੜ ਗੱਭਣ ਵਹਿੜ ਸੇਲ ਲਈ ਲੈ ਕੇ ਆਏ ਆ। ਦੂਜਾ ਸੂਆ ਸੂਈ ਆ, ਤੀਜੇ ਆਸਤੇ ਇਹਨੇ ਸੂਣਾ ਗਾ, ਚਾਰ ਮਹੀਨੇ ਦੀ ਗੱਭਣ ਆ। ਦੁੱਧ ਦੇ ਥੱਲੇ ਬਾਈ ਜੀ ਗਿਆਰਾਂ ਬਾਰਾਂ ਕਿਲੋ ਜਿਹਦੇ ਆਪਾਂ ਚੋ ਕੇ ਲੈ ਕੇ ਆਏ ਸੀ। ਹੁਣ ਇਹ ਥੱਲੇ ਜਿਹੜਾ ਚੋਣਾ ਦੁੱਧ ਹੋਊਗਾ ਅੱਠ ਕਿਲੋ ਦੁੱਧ ਰੈਡੀ ਆ ਦੋਨਾਂ ਟਾਈਮਾਂ ਦਾ। ਫੇਸ ਬਿਊਟੀ ਚੈੱਕ ਕਰੋ, ਕੱਦ ਕਾਠ ਫੁੱਲ ਆ, ਥਣ ਥਣ ਚੈੱਕ ਕਰ ਲਓ, ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ, ਪੂਰੀ ਸੀਲ ਠੰਡੀ ਆ ਤੇ ਬਾਕੀ ਕੱਦ ਕਾਠ ਪੂਰਾ ਵੱਡਾ ਹੈਗਾ ਬਾਈ। ਤੇ ਜੇ ਗੱਲ ਕਰੀਏ ਦੁੱਧ ਦੀ, ਦੁੱਧ ਉਹਨੇ ਥੱਲੇ ਅੱਠ ਕਿਲੋ ਤਿਆਰ ਆ ਦੋਨਾਂ ਟਾਈਮਾਂ ਦਾ, ਚਾਹੇ ਕੋਈ ਦੋ ਟਾਈਮ ਚਾਹੇ ਕੋਈ ਚਾਰ ਟਾਈਮ ਚੋ ਕੇ ਲਿਆ ਸਕਦਾ, ਚਾਹੇ ਕੋਈ ਆਨਲਾਈਨ ਵੀ ਮੰਗਾ ਸਕਦਾ। ਤੇ ਸਾਢ ਚੌ ਮਹੀਨਿਆਂ ਦੀ ਗੱਭਣ ਆ ਗਈ ਬਾਈ ਜੀ ਇਹ, ਤੇ ਕੱਦ ਕਾਠ ਪੂਰਾ ਵਧੀਆ। ਬਾਕੀ ਇਹ ਗਰਮੀ ਗੁਰਮੀ ਘੱਟ ਬਣੂਗੀ, ਦੁੱਧ ਮੱਝ ਵਰਗਾ ਹੋਊਗਾ। ਤੇ ਸੱਜਰ ਦਾ ਦੁੱਧ ਬਾਈ ਇਹਨੇ ਦਿੱਤਾ ਹੋਇਆ ਅਠਾਰਾਂ ਤੋਂ ਵੀਹ ਕਿਲੋ। ਥਣ ਤੁਹਾਨੂੰ ਚੈੱਕ ਕਰੋ। ਤੇ ਬਾਕੀ ਜਿਹੜਾ ਆਪਣਾ ਵੀਡੀਓ ਬਣਾਉਣ ਦਾ ਸਮਾਂ ਤਕਰੀਬਨ ਸੁਬਾਹ ਨੌ ਕੁ ਵਜੇ ਦਾ, ਹੁਣ ਤੇ ਇਹਦੀ ਚਵਾਈ ਹੋਈ ਨੂੰ ਘੰਟਾ ਡੇਢ ਘੰਟਾ ਹੋ ਚੁੱਕਿਆ, ਕਿਉਂਕਿ ਸ਼ਾਮ ਨੂੰ ਅਡਰ ਇਹਨੇ ਕਰਮ ਵਾਲੀ ਨੇ ਪੂਰਾ ਵਧੀਆ ਤਿਆਰ ਕਰਕੇ ਫਿਰ ਦੁੱਧ ਕੱਢਣਾ। ਥਣ ਤੁਹਾਨੂੰ ਫੇਰ ਨੇੜੇ ਤੋਂ ਇੱਕ ਵਾਰੀ ਚੈੱਕ ਕਰਵਾ ਦਿੰਦਾ। ਥਣ ਚੈੱਕ ਕਰੋ, ਬਹੁਤ ਸੋਹਣੇ ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਅੱਜ ਤਰੀਕ ਤਰੀਕ ਸਤਾਰਾਂ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ। ਬਹੁਤ ਚੰਗੀ ਵਹਿੜ ਆ, ਵਾਜਬ ਰੇਟ ਦੇ ਉੱਤੇ ਸੇਲ ਆ। ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ ਆਪਣਾ ਹੈਗਾ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ। ਸਾਰੇ ਮੇਰੇ ਵੀਰਾਂ ਨੂੰ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you ਜੀ ਵੈਰੀ ਮੱਚ।